ਆਦਰਸ ਨਰਸਿੰਗ ਕਾਲਜ ਸਮਾਣਾ 'ਚ ਡਰੱਗਸ ਦੇ ਸੈਮੀਨਾਰ ਕਰਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਯੂਨੀਵਰਸਿਟੀਆਂ ਤੋਂ ਵਕਤਾਵਾਂ ਵੱਲੋਂ ਆ ਕੇ ਫਸਟ ਈਅਰ ਦੀ ਵਿਦਿਆਰਥਣਾਂ ਹੈ, ਉਹਨਾਂ ਨੂੰ ਵਿਸਤਾਰ ਨਾਲ ਜਾਣਕਾਰੀ ਦਿੱਤੀ ਗਈ ਕਿ ਦਵਾਈਆਂ ਕਿਸ ਤਰ੍ਹਾਂ ਮਰੀਜ਼ ਨੂੰ ਦੇਣੀ ਹੈ, ਘੱਟ ਜਾਂ ਵੱਧ ਦਵਾਈ ਦੇਣ ਨਾਲ ਕੀ ਨੁਕਸਾਨ ਮਰੀਜ਼ ਨੂੰ ਹੋ ਸਕਦਾ ਹੈ, ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ। ਕਾਲਜ ਦੇ ਚੇਅਰਮੈਨ ਡਾਕਟਰ ਕੇ ਕੇ ਜੋਹਰੀ ਵੱਲੋਂ ਦੱਸਿਆ ਗਿਆ ਕਿ ਵਿਦਿਆਰਥਣਾਂ ਨੂੰ ਸਮੇਂ-ਸਮੇਂ ਸਿਰ ਇਹ ਸੈਮੀਨਾਰਾਂ ਰਾਹੀਂ ਅਸੀਂ ਉਹਨਾਂ ਨੂੰ ਜਾਗਰੂਕ ਕਰਦੇ ਹਾਂ, ਤਾਂ ਕਿ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਜਿਹੜੇ ਉਹ ਅੱਗੇ ਜਾ ਕੇ ਕੰਮ ਕਰਨਗੇ, ਨਰਸਿੰਗ ਦੀ ਪੜ੍ਹਾਈ ਕਰਨ ਦੇ ਬਾਅਦ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ, ਕਿਉਂਕਿ ਦਵਾਈਆਂ ਦੇ ਘੱਟ ਜਾਂ ਵੱਧ ਦੇਣ ਨਾਲ ਜਾਂ ਗਲਤ ਦਵਾਈ ਦੇਣ ਨਾਲ ਕਿਸ ਤਰ੍ਹਾਂ ਮਰੀਜ਼ ਦਾ ਨੁਕਸਾਨ ਹੋ ਸਕਦਾ ਹੈ, ਇਸ ਬਾਰੇ ਉਸ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਅੱਜ ਅਸੀਂ ਵਨ ਡੇ ਇੱਕ ਵਰਕਸ਼ਾਪ ਆਰਗੇਨਾਈਜ਼ ਕੀਤੀ ਹੈ, ਜਿਸ ਦਾ ਥੀਮ ਹੈ ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗਸ। ਇਸ ਦੇ ਵਿੱਚ ਅਸੀਂ ਪੰਜ ਸੈਸ਼ਨਸ ਆਰਗੇਨਾਈਜ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਲੈਕਚਰਸ ਡਿਲੀਵਰ ਕਰਨ ਦੇ ਲਈ ਸਾਡੇ ਕੋਲ ਐਕਸਪਰਟਸ ਆਏ ਹੋਏ ਨੇ ਫਰੋਮ ਡਿਫਰੈਂਟ ਇੰਸਟੀਟਿਊਟਸ। ਸਾਡੇ ਕੋਲ ਗਿਆਨ ਸਾਗਰ ਤੋਂ ਆਏ ਨੇ, ਚਿਤਕਾਰਾ ਯੂਨੀਵਰਸਿਟੀ ਤੋਂ ਆਏ ਨੇ, ਗਵਰਨਮੈਂਟ ਕਾਲਜ Patiala ਤੋਂ ਆਏ ਹੋਏ ਨੇ, ਅਸ਼ੋਕਾ ਕਾਲਜ ਆਫ ਨਰਸਿੰਗ ਤੋਂ ਐਂਡ ਫੋਰਟਿਸ hospital ਤੋਂ ਆਏ ਹੋਏ ਨੇ, ਸਟਾਫ ਆਏ ਨੇ ਲੈਕਚਰ ਡਿਲੀਵਰ ਕਰਨ ਦੇ ਲਈ।
ਅ, ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਟੌਪਿਕ ਅੱਜ ਅਸੀਂ ਇੱਥੇ ਲੈਣ ਆਏ ਹਾਂ ਆਦਰਸ਼ ਕਾਲਜ ਆਫ ਨਰਸਿੰਗ 'ਚ, ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗ, ਉਹ ਬਹੁਤ ਹੀ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਪਹਿਲੇ ਸਾਲ 'ਚ ਹੀ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਤੁਸੀਂ ਕਿਹੜੀ ਅ, ਦਵਾਈ ਦੇਣੀ ਹੈ, ਕਿੱਦਾਂ ਦੇਣੀ ਹੈ, ਕਿੰਨੀ ਦੇਣੀ ਹੈ, ਕਿੰਨੀ ਨਹੀਂ ਦੇਣੀ, ਤੇ ਆਰਡਰ ਸਹੀ ਤਰੀਕੇ ਨਾਲ ਪੜ੍ਹਨੇ ਹੈ, because ਅਗਰ ਮੈਡੀਕੇਸ਼ਨ ਐਰਰ ਹੋ ਜਾਂਦੇ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀ ਹੈ, ਚਾਹੇ ਉਹ ਪੜ੍ਹਨ 'ਚ ਗਲਤੀ ਹੋ ਰਹੀ ਹੈ, ਚਾਹੇ ਉਹ ਕੈਲਕੂਲੇਸ਼ਨ 'ਚ ਗਲਤੀ ਹੈ, ਉਹਨੂੰ ਕਿੱਦਾਂ ਅਵੋਇਡ ਕਰਨਾ ਹੈ, ਉਹਦੇ ਬਾਰੇ ਅਸੀਂ ਇੱਥੇ ਗੱਲ ਕਰਾਂਗੇ ਅੱਜ।
ਇੱਥੇ ਇਹ ਜਿਹੜੀ ਵਰਕਸ਼ਾਪ ਰੱਖੀ ਗਈ ਹੈ, ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਦੇ ਉੱਤੇ ਰੱਖੀ ਗਈ ਹੈ, ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗ, ਕਿ ਜਿਹੜੀ ਮਰੀਜ਼ ਨੂੰ ਹਸਪੀਟਲ ਦੇ ਵਿੱਚ ਜਾਂ ਉਹਨਾਂ ਨੇ ਘਰ ਜਾ ਕੇ ਦਵਾਈ ਲੈਣੀ ਹੈ, ਉਹਦਾ ਸਹੀ ਤਰੀਕੇ ਨਾਲ ਸਹੀ ਰੂਪ 'ਚ ਕਿਵੇਂ ਲੈਣੀ ਹੈ, ਕਿਉਂਕਿ ਅਗਰ ਉੱਥੇ ਦੇਣ ਦੇ ਵਿੱਚ ਕਿਤੇ ਵੀ ਕੋਈ ਗਲਤੀ ਜਾਂ ਐਰਰ ਆ ਗਿਆ ਤਾਂ ਇੱਕ ਲਾਈਫ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਮੇਰੇ ਮੁਤਾਬਿਕ ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ, ਜਿਹੜਾ ਕਿ ਬਹੁਤ ਹੀ ਬੇਸਿਕ ਸਕਿੱਲ, ਬੇਸਿਕ ਨੈਸੈਸਿਟੀ ਤੋਂ ਸ਼ੁਰੂ ਹੁੰਦਾ ਕਿਸੇ ਵੀ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਜਿਹੜਾ ਬੱਚਾ ਆ, ਉਹਨੂੰ ਸਿੱਖਣ ਦੇ ਲਈ the first and foremost part, important part ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.